ਲੜੀ ਬਣਾਉਣ ਵਾਸਤੇ ਪਿਛਲਾ ਭਾਗ ਜ਼ਰੂਰ ਦੇਖੋ। gurdwara manikaransahib ਵਿਖੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀਆਂ ਕੁਝ ਪਵਿੱਤਰ ਨਿਸ਼ਾਨੀਆਂ ਹਨ। ਉਹਨਾਂ ਨਿਸ਼ਾਨੀਆਂ ਵਿੱਚੋਂ ਹੈ ਇੱਕ ਗਰਮ ਗੁਫਾ। ਇਹ ਉਹ ਜਗ੍ਹਾ ਹੈ ਜਿਸ ਪੱਥਰ ਦੇ ਉੱਤੇ ਬੈਠ ਕੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਸ ਅਕਾਲ ਪੁਰਖ ਦੀ ਉਸਤਤ ਕੀਤੀ ਸੀ ਤੇ ਭਾਈ ਮਰਦਾਨੇ ਨੇ ਰਬਾਬ ਵਜਾਈ ਸੀ। ਇੱਥੇ ਹੀ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਸੀ ਕਿ ਸਤ ਕਰਤਾਰ ਦਾ ਨਾਂ ਲੈ ਕੇ ਮਰਦਾਨਿਆਂ ਪੱਥਰ ਚੁੱਕ, ਤੇ ਉੱਥੋਂ ਗਰਮ ਜਲ ਦਾ ਫੁਹਾਰਾ ਫੁੱਟਿਆ ਸੀ, ਜਿਸ ਵਿੱਚ ਭਾਈ ਮਰਦਾਨੇ ਨੇ ਆਟਾ ਗੁੰਨ ਕੇ ਰੋਟੀਆਂ ਉਬਾਲ ਕੇ ਖਾਧੀਆਂ ਸਨ ਤੇ ਆਪਣੀ ਪੇਟ ਦੀ ਭੁੱਖ ਬੁਝਾਈ ਸੀ। ਦਰਬਾਰ ਸਾਹਿਬ ਦੇ ਬਿਲਕੁਲ ਹੇਠਲੀ ਮੰਜ਼ਲ ਤੇ ਇਹ ਗੁਫਾ ਹੈ ਤੇ ਇੱਥੇ ਉਹ ਪੱਥਰ ਬਿਲਕੁਲ ਲਾਲ ਸੁਰਖ ਪਿਆ ਹੈ ਤੇ ਬਹੁਤ ਹੀ ਗਰਮ ਹੈ, ਜਿਸ ਦੇ ਕੋਲ ਸੰਗਤਾਂ ਬੈਠ ਕੇ ਕੁਝ ਸਮਾਂ ਨਾਮ ਜਪਦੀਆਂ ਹਨ ਅਤੇ ਆਪਣੇ ਕਈ ਰੋਗ ਠੀਕ ਕਰਦੀਆਂ ਹਨ। ਇੱਥੇ ਹੀ ਉਹ ਗਰਮ ਪਾਣੀ ਦਾ ਚਸ਼ਮਾ ਵੀ ਮੌਜੂਦ ਹੈ। ਇਤਿਹਾਸਕ ਵੀਡੀਓ ਵੇਖਣ ਵਾਸਤੇ ਪੇਜ ਫਾਲੋ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।